ਕਿ ਅਸਲ ਬਿਪਤਾ ਤਾਂ ਹਾਲੇ ਸ਼ੁਰੂ ਹੋਣੀ ਹੈ ਉਦੋਂ ਜਦੋਂ ਪਾਣੀ ਸੁੱਕਿਆ। ਜ਼ਮੀਨਾਂ ਬਣਾਉਣ ਤੇ ਪੈਸਾ ਲੱਗਣਾ ਹੈ ਤੇ ਘੱਟੋ ਘੱਟ ਇੱਕ ਕਿੱਲਾ ਜ਼ਮੀਨ ਨੂੰ ਬਣਾਉਣ ਲਈ 50 ਤੋਂ 60 ਹਜ਼ਾਰ ਰੁਪਈਏ ਦਾ ਖਰਚਾ। ਤੇ ਉਹ ਲੋਕ ਵੀ ਨੇ ਜਿਨ੍ਹਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਜਾਂ ਜਿਨ੍ਹਾਂ ਦੇ ਕੋਲ ਆਪਣੇ ਸਾਧਨ ਹੈ ਨਹੀਂ, ਕੋਈ ਟਰੈਕਟਰ ਆਦਿਕ ਹੈ ਨਹੀਂ, ਉਹਨਾਂ ਲੋਕਾਂ ਦੀ ਗੁਰਮੁਖੋ ਸਾਨੂੰ ਉਸ ਵੇਲੇ ਸਹਾਇਤਾ ਕਰਨ ਦੀ, ਜ਼ਮੀਨਾਂ ਪੈਲੀਆਂ ਦੇ ਵਿੱਚ ਬੀਜ ਪਾਉਣ ਵਾਸਤੇ ਕਣਕ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਹੈ, ਪੈਸੇ ਦੀ ਲੋੜ ਪੈਣੀ ਹੈ। ਤੇ ਆਪਾਂ ਸਾਰੇ ਰਲ ਮਿਲ ਕੇ ਆਪਣੀ ਕੀਤੀ ਹੋਈ ਕਿਰਤ ਵਿੱਚੋਂ, ਜਿਨ੍ਹਾਂ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ, ਆਪਾਂ ਸਾਰਿਆਂ ਨੇ ਆਪਣੇ ਉਹਨਾਂ ਪਰਿਵਾਰਾਂ ਦੇ ਨਾਲ ਤਨ ਕਰਕੇ, ਮਨ ਕਰਕੇ, ਧਨ ਕਰਕੇ ਖੜੇ ਹੋਣਾ। ਤੇ ਜੋ ਸਮਾਜ ਸੇਵੀ ਸੰਸਥਾਵਾਂ, ਮਹਾਂਪੁਰਖ, ਸੰਪਰਦਾਵਾਂ, ਸੰਸਥਾਵਾਂ ਜੋ ਉਹਨਾਂ ਹੜ੍ਹ ਪੀੜਤਾਂ ਦੇ ਜਾ ਜਾ ਕੇ ਸਹਾਇਤਾ ਕਰ ਰਹੀਆਂ।